ਸਰ ਵਾਲੇ ਟੋਲ ਤੇ ਖੜੇ ਆ ਜੀ। ਆ ਖੜਾ ਹੈਵੀ ਲੋਡ, ਇਹ ਹੁਣ ਰਾਤ ਨੂੰ ਵਗੈਰਾ ਪਾਰ ਕਰਨਗੇ ਮੇਰੇ ਹਿਸਾਬ ਨਾਲ, ਕਿਉਂਕਿ ਇਹਨਾਂ ਲਈ ਬਕਾਇਦਾ ਪਰਮਿਸ਼ਨ ਵਗੈਰਾ ਇਹਨਾਂ ਨੂੰ ਲੈਣੀ ਪੈਂਦੀ ਹੈ ਹਨਾ। ਆ ਟੋਲ ਦੇ ਨਾਲ ਵੀ ਜਗ੍ਹਾ ਉਧਰੋਂ ਦੀ ਸਾਈਡ ਤੋਂ ਦੀ ਕੱਢਣਗੇ, ਕਈ ਵਾਰੀ ਉੱਪਰੋਂ ਉੱਪਰੋਂ ਫਸਦਾ ਹੁੰਦਾ, ਬੋਰਡ ਵਗੈਰਾ ਵੀ ਇਹਨਾਂ ਲਈ ਖੋਲ੍ਹਣੇ ਖਾਲਣੇ ਪੈਂਦੇ। ਅਗਲੇ ਦਿਨ ਦਾ ਵੱਜ ਗਿਆ ਡੇਢ ਤੇ ਰਾਤ ਵਾਲੀਆਂ ਦੋ ਰੋਟੀਆਂ ਪਈਆਂ ਸੀ।
ਬਿਲਕੁਲ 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 ਬਿਲਕੁਲ, ਵਧੀਆ ਗੱਲ ਆ, ਵਧੀਆ ਗੱਲ ਆ, ਵਧੀਆ ਗੱਲ ਆ।
ਹੁਣ ਦਿਲ ਕਰਿਆ ਵੀ ਮਾਮੇ ਦੇ ਢਾਬੇ ਪਹੁੰਚਦੇ ਹਲੇ ਟਾਈਮ ਲੱਗ ਜਾਣਾ, ਤੇ ਹੁਣ ਰੋਟੀਆਂ ਦੋ ਹੀ ਨੇ, ਇੱਕ ਇੱਕ ਖਾ ਲਾਂਗੇ।
ਅੱਜ ਮੈਨੂੰ ਬਹੁਤ ਖੁਸ਼ੀ ਹੋਈ, ਮੈਂ ਤੁਹਾਨੂੰ ਗੱਲ ਕਹਿਣ ਹੀ ਲੱਗਿਆ ਸੀਗਾ ਕੱਲ ਵੈਸੇ ਇੱਕ।
ਹਜੇ ਮਾਮੇ ਦਾ ਢਾਬਾ ਅੱਸੀ ਕਿਲੋਮੀਟਰ, ਤੇ ਹੁਣ ਆਹ ਅੱਗ ਤੇ ਸੇਕ ਤੇ ਗਰਮ ਕਰਦਾ ਰੋਟੀਆਂ। ਹੈ ਤਾਂ ਚਲੋ ਉਹੀ ਬਲ ਰਹੀ ਆ, ਕੋਈ ਨਾ ਕੋਈ ਗਰਮ ਕਰਕੇ ਬਸ ਢਿੱਡ ਨੂੰ ਤਰਵਾਸਾ ਜਿਹਾ ਹੋ ਜੂ। ਇਹ ਮਿੱਤਰੋ ਇੱਥੇ ਨਖਰੇ ਨਹੀਂ ਹੁੰਦੇ ਰੋਡ ਤੇ, ਇਹ ਤਾਂ ਜਿਵੇਂ ਹੁੰਦਾ ਢਿੱਡ ਓਕਣ ਹੀ ਭਰਨਾ ਪੈਂਦਾ।
ਮਾਲ ਦਾ ਮਹਿੰਗਾ ਹੀ ਹੁੰਦਾ ਇੱਕ ਵਾਰ ਸੈਵਨ।
ਦੋ ਵੱਜ ਕੇ ਦਸ ਮਿੰਟ ਹੋ ਗਏ ਆ ਤੇ ਲਾਣ ਨੂੰ ਆ ਗਏ। ਬਸ ਇਹ ਸਿਰਫ ਉਹ ਮੇਰੀ ਗਲਤੀ ਜਿਹੜੀ ਸਾਢੇ ਪੰਜ ਵਜੇ ਦੁਬਾਰਾ ਸੌਂ ਗਿਆ, ਉਹਦੇ ਨਾਲ ਦਸ ਵੱਜ ਗਏ ਅੱਖ ਖੁੱਲ੍ਹਦੀ ਨੂੰ। ਆਪਾਂ ਖੜੇ ਸੀਗੇ ਜੀ ਰਾਜਗੜ੍ਹ, ਰਾਜਗੜ੍ਹ ਜਿਹੜਾ ਉੱਥੇ ਸਵੇਰੇ ਉਹ ਪੰਜ ਕੁ ਘੰਟੇ ਲੇਟ ਤੁਰੇ।
ਹਾਂ, ਰਾਜਗੜ੍ਹ।
ਚਲੋ ਇਹਦੇ ਮਗਰ ਵੀ ਵਾਹਿਗੁਰੂ ਦਾ ਕੋਈ ਰਾਜ ਹੀ ਹੋਊ ਜਿਹੜਾ ਉਹਨੇ ਲੇਟ ਕਰਿਆ, ਮੈਂ ਤਾਂ ਉਹਦੀ ਰਜ਼ਾ 'ਚ ਚੱਲਣ ਵਾਲੇ ਬੰਦੇ ਆਂ ਅਸੀਂ ਤਾਂ। ਤੇ ਜੇ ਜਾਣੀ ਉਹ ਪੰਜ ਕੁ ਘੰਟੇ ਸਵੇਰੇ ਲੱਗੇ ਹੁੰਦੇ, ਹੁਣ ਨੂੰ ਗੱਡੀ ਕਿਸ਼ਨਗੜ੍ਹ ਮੇਨ ਰੋਡ ਤੇ ਹੋਣੀ ਸੀ। ਚਲੋ ਬਾਕੀ ਦੇਖਦੇ ਆਂ, ਹਾਰਨ ਦਿਓ ਜੀ। ਆ ਗਏ ਆ ਲਾਂਡਰੂ ਤੋਂ ਫਿਰ ਡੀਡਵਾਣੇ ਵਾਲਾ ਰਾਹ, ਆਹ ਢਾਬੇ ਨੇ।
ਹਾਂ, ਉਹ ਜਿਹੜਾ ਨੁੱਕਰ ਤੇ ਢਾਬਾ ਪਹਿਲਾਂ, ਇਹ ਢਾਬਾ ਹੁੰਦਾ ਸੀਗਾ ਪਹਿਲੇ ਸਮਿਆਂ 'ਚ ਕੱਲਾ ਹੀ ਆ ਉਰੇ ਆ।
ਹਾਂਜੀ, ਅੱਛਾ, ਜਾਣੀ ਕਿ ਇਹ ਪੁਰਾਣੇ ਢਾਬੇ ਨੇ ਹਨਾ। ਇਹ ਫਿਰ
ਹਾਂ, ਯਾਨੀ ਕਿ ਹੁੰਦਾ ਕਿਸੇ ਹੋਰ ਦਾ ਸੀਗਾ ਉੱਥੇ।
ਆਹੋ ਜਾਣੀ ਪ੍ਰਾਪਰਟੀ ਓਪਨ ਹੀ ਆ ਜਿੱਦਾਂ ਵੀ ਹੈਗੀ ਆ।
ਹਾਂ, ਜਾਂ ਸਿੰਗਲ ਸੜਕਾਂ ਹੁੰਦੀਆਂ ਸਾਰੀਆਂ ਇਹ।
ਅੱਛਾ ਇੱਕ ਗੱਲ ਹੋਰ ਵੀ ਇਹ ਵਿਚਾਰੇ ਹੁਣ ਰੋਟੀ ਟੁੱਕ ਨਾਲੋਂ ਘੱਟ ਇਹ ਸਿਰਫ ਚਾਹ ਪਾਣੀ ਵਾਲੇ ਬਣ ਕੇ ਰਹਿ ਗਏ, ਕਿਉਂਕਿ ਕਾਰਨ ਇਹ ਆ ਵੀ
ਚਾਹ, ਹਾਂ, ਚਾਹ ਵਾਲੇ ਰਹਿ ਗਏ। ਰੋਟੀ ਦਾ ਪੁਆਇੰਟ ਹੀ ਨਹੀਂ ਬਣਦਾ ਉਰੇ ਕੋਈ।
ਹਾਂ ਗੱਡੀ ਦੀ ਪਾਰਕਿੰਗ ਬੜੀ ਮੁਸ਼ਕਲ ਆ, ਤੇ ਬੰਦਾ ਥੋੜਾ ਜਿਹਾ ਜਿੱਥੇ ਵੀ ਗੱਡੀ ਵਾਲਾ ਰੋਟੀ ਖਾਣੀ ਚਾਹੁੰਦਾ ਜਾਂ ਰਾਤ ਦੀ ਸਟੇ ਕਰਨੀ ਚਾਹੁੰਦਾ, ਉਹ ਰਿਲੈਕਸ ਮਾਈਂਡ ਰਹਿਣਾ ਚਾਹੁੰਦਾ ਹੁੰਦਾ।
ਹਾਂ ਹਾਂ, ਵੀ ਪਾਰਕਿੰਗ ਹੋਵੇ ਤੇ ਚੌਂਕੀਦਾਰ ਹੋਵੇ, ਤੀਹ ਰੁਪਏ ਦਿੱਤੇ ਚੰਗੇ ਨੇ।
ਇੱਥੇ ਗੱਡੀ ਹਾਂ ਚੌਂਕੀਦਾਰ ਹੋਵੇ, ਇੱਥੇ ਗੱਡੀ ਰੋਡ ਤੇ ਟਾਂ ਟੂੰ ਹੁੰਦੀ ਰਹਿੰਦੀ ਆ। ਇਹ ਜਿਹੜਾ ਡੀਡਵਾਣੇ ਕੋਲੇ ਆ ਕੇ ਪੁਲ ਆਉਂਦਾ, ਸੋਹਣਾ ਬਣਾਤਾ। ਪਹਿਲਾਂ ਇੱਥੇ ਬੜਾ ਖੱਡੇ ਖੁੱਡੇ ਸੀਗੇ, ਕੇਰਾਂ ਤਾਂ ਗੱਡੀ ਕੱਚੇ ਮਾਲ ਵਾਲੀ ਐਂ ਜਮਾਂ ਥੱਲੇ ਲੱਗ ਕੇ ਨਾ ਪਟੇ ਫੇਰ ਉੱਠਦੀ। ਉਧਰਲੇ ਜਦੋਂ ਸਿਰੇ ਉਤਰਦੇ ਆ, ਬਹੁਤ ਬੜਾ ਜ਼ਬਰਦਸਤ ਟੋਆ ਸੀਗਾ ਜੀ।
ਹਾਂ, ਟੋਆ ਹੁੰਦਾ ਸੀ ਬੜਾ ਜ਼ਬਰਦਸਤ ਉੱਥੇ, ਠਹਿਰ ਦੇ ਕੇ ਵੱਜਦੀ ਸੀ।
ਹਾਂਜੀ ਹਾਂਜੀ ਹਾਂ। ਫੇਰ ਡਰਦੇ ਅਖੀਰ ਨੂੰ ਐਂਡ ਵਾਲੇ ਟਾਈਮ ਤਾਂ ਲੋਕ ਇੱਧਰ ਦੀ ਰੋਂਗ ਸਾਈਡ ਚੜ੍ਹਨ ਲੱਗ ਗਏ ਸੀ।
ਹਾਂ,
ਸਾਡੇ ਨਾਲ ਹੋਇਆ ਇੱਥੇ ਗੱਡੀਆਂ ਦਾ ਨੁਕਸਾਨ ਵੀ ਬਹੁਤ ਹੁੰਦੇ ਰਹੇ ਆ। ਆ ਜਮਾ ਆ ਜਿੱਥੇ ਕਿਸਾਨ ਜਿਹਾ ਨਾ, ਇਦੋਂ ਥੋੜਾ ਜਿਹਾ ਥੱਲੇ ਜਿਹਨੂੰ ਜਾ ਕੇ ਟੋਆ ਸੀਗਾ, ਬੜਾ ਖਤਰਨਾਕ ਟੋਆ, ਉਹਦੀ ਰਿਪੇਅਰਿੰਗ ਵੀ ਹੋਊਗੀ ਜ਼ਰੂਰ।
ਹਾਂਜੀ, ਇੱਥੇ ਇੱਕ ਸੀਗਾ ਜਿੱਥੇ ਕਾ ਗੱਡੀ ਆ ਰਹੀ ਹੈ ਨਾ।
ਬਿਲਕੁਲ। ਹਾਂ, ਉੱਥੇ ਪੱਚ ਵੀ ਲੱਗਿਆ ਹੋਇਆ ਹੁਣ, ਆ ਦੇਖੋ।
ਹਾਂਜੀ,
ਹਾਂ, ਉਹ ਜਿੱਥੋਂ ਗੱਡੀ ਲੰਘੀ ਆ ਹੁਣ ਇੱਥੇ ਸੀਗਾ ਆਹ ਜਗ੍ਹਾ ਤੇ।
ਆਹ ਦੇ, ਹਾਂਜੀ ਹਾਂਜੀ ਹਾਂ, ਇੱਥੇ ਬੜਾ ਖਤਰਨਾਕ ਟੋਆ। ਹਾਂਜੀ ਹਾਂ, ਆਊਗਾ ਜੀ ਮਾਮੇ ਦਾ ਢਾਬਾ, ਫੇਰ ਆਉਣਾ ਮੰਡੂਰ ਢਾਬਾ, ਫੇਰ ਆਉਂਦਾ ਕਹਾ ਮਾਮਾ ਭਾਣਜਾ ਢਾਬਾ। ਅੱਜ ਅਸੀਂ ਉਸੇ ਸੌ ਪੰਜ ਚ ਆ। ਵੈਸੇ ਪਹਿਲਾਂ ਮਾਮੇ ਦੇ ਹੀ ਪੱਕਾ ਬ੍ਰੇਕ ਹੁੰਦਾ ਸੀ। ਮਾਮੇ ਦੇ ਨਾ ਥੋੜਾ ਜਿਹਾ ਮਸਾਲੇ ਤੇਜ਼ ਹੁੰਦੇ ਆ ਬਾਈ। ਮੈਨੂੰ ਕੋਈ ਛੇ ਕੁ ਮਹੀਨੇ ਪਹਿਲਾਂ ਮੰਡੂਰ ਤੇ ਰੋਟੀ ਖਵਾਤੀ ਕਿਸੇ ਨੇ, ਮੰਡੂਰ ਵਾਲਿਆਂ ਦੇ ਮਸਾਲੇ ਮੈਨੂੰ ਠੀਕ ਲੱਗੇ, ਹੁਣ ਤਾਂ ਕਰਕੇ ਮੰਡੂਰ ਤੇ ਰੁਕ ਜਾਈਦਾ। ਬਾਕੀ ਕਿਸੇ ਨੂੰ ਨਿੰਦਦੇ ਨਹੀਂ, ਸਾਰੇ ਵਧੀਆ ਨੇ ਆਪਦੀ ਜਗ੍ਹਾ ਤੇ। ਪਹਿਲਾਂ ਆਪਾਂ ਉਹਦੇ ਹੀ ਖੜਦੇ ਰਹੇ ਆ, ਪਰ ਥੋੜਾ ਜਿਹਾ ਮਸਾਲੇ ਜ਼ਿਆਦਾ ਕਰਾਰੇ ਹੁੰਦੇ ਆ। ਕਈ ਵਾਰ ਰਿਕੁਐਸਟ ਕਰੀ ਵੀ ਆ ਤੇ ਨਹੀਂ ਸੈੱਟ ਆਇਆ, ਫਿਰ ਉੱਥੇ ਮੈਨੂੰ ਫਿੱਟ ਲੱਗਿਆ। ਹੁਣ ਦੇਖਦੇ ਹਾਂ ਅੱਜ ਰੋਟੀ ਪਾਣੀ ਕਿੱਦਾਂ ਦਾ ਮਿਲਦਾ। ਸਾਢੇ ਤਿੰਨ ਵੱਜ ਗਏ ਆ
ਇਹਨੂੰ ਢੱਕਣਾ ਪਊ।
ਤੇ ਮੰਡੂਰ ਵਾਲਿਆਂ ਦੇ ਆ ਆਹ ਸਬਜ਼ੀ ਜਿਹੜੀ ਰਾਤ ਰੋਟੀ ਖਾਧੀ ਸੀ ਉਹ ਵਧੀ ਹੋਈ ਸੀ, ਗਰਮ ਕਰਵਾ ਲਈ ਆ ਤੇ ਨਾਲ ਲਵਾ ਲਿਆ ਚਨਾ ਮਸਾਲਾ। ਦੇਖ ਲਓ ਹੁਣ ਬ੍ਰੇਕਫਾਸਟ ਤਾਂ ਹੋਇਆ ਹੀ ਨਹੀਂ, ਨਾ ਲੰਚ ਹੋਇਆ, ਇਹਨੂੰ ਹੁਣ ਕੀ ਕਹਿ ਸਕਦੇ ਆ, ਸਾਢੇ ਤਿੰਨ ਵਾਲਾ ਖਾਣਾ ਹੈ, ਹੈਂ ਬ੍ਰੰਚ ਹੋ ਗਿਆ ਇਹ।
ਇਹ ਬ੍ਰੰਚ ਹੋ ਗਿਆ, ਬ੍ਰੰਚ
ਚਲੋ ਠੀਕ ਆ ਮਿੱਤਰੋ, ਆ ਵੜੇ ਆ ਕਚਾਮਣ, ਤਕਰੀਬਨ ਬਾਈਪਾਸ ਪਾਰ ਕਰ ਰਹੇ ਆ।
ਨਾ ਲੰਚ।
ਉੱਪਰ ਨਾ ਦੇਖੋ ਕਿੰਨਾ ਸੋਹਣਾ ਕਲੀਅਰ ਵੈਦਰ ਤੇ ਅਸਮਾਨ ਕਿੰਨਾ ਸੋਹਣਾ, ਬਸ ਰੁਕਿਆ ਨਹੀਂ ਗਿਆ, ਸਿਰਫ ਇੱਕ ਅਸਮਾਨ ਦੀ ਵੀਡੀਓ ਬਣਾਉਣ ਲਈ ਕੈਮਰਾ ਔਨ ਕਰ ਲਿਆ ਤੇ ਬੜੀ ਕਲੀਅਰਟੀ ਦਿਖ ਰਹੀ ਸੀ। ਇਹ ਆ ਜਾਂਦਾ ਪੁਲ ਪਰਬਤ ਸਾਹਿਬ ਦੇ ਕੋਲ, ਬੜਾ ਇਹ ਸੁੱਕੇ ਦੇ ਵਿੱਚ ਵੀ ਆ ਦਰਖਤ ਹਰਿਆਲੀ ਸੋਹਣੇ ਲੱਗਦੇ ਆ। ਮੌਸਮ ਅੱਜ ਪੂਰਾ ਨਿਖੜਿਆ ਹੋਇਆ, ਨਿਖਰਿਆ ਕਹਿ ਸਕਦੇ ਆ ਚਾਹੇ ਨਿਖੜਿਆ ਕਹਿ ਸਕਦੇ ਆ। ਨਿਖੜ ਕੇ ਆਉਣਾ ਵੀ ਇੱਕ ਐ ਹੁੰਦਾ ਵੀ ਨਿਖੜ ਕੇ ਆ ਗਿਆ ਸਾਹਮਣੇ, ਨਿਖਰਿਆ ਹੋਇਆ ਆਪਾਂ ਕਹਿ ਦਿੰਦੇ ਆ ਮੌਸਮ ਪੂਰਾ ਨਿਖਰਿਆ। ਛੇ ਹੋ ਗਏ ਮਿੱਤਰੋ, ਆ ਗਏ ਆ ਸੁਰਸਰਾ ਲੱਕੀ ਪਾਤੜਾਂ ਵਾਲੇ ਤੋਂ ਦੋ ਕੁ ਕਿਲੋਮੀਟਰ ਪਿੱਛੇ। ਇੱਥੇ ਭਾਨੂ ਹਲਵਾਈ ਦੀਆਂ ਦੁਕਾਨਾਂ ਆਉਂਦੀਆਂ ਨੇ ਬੜੀਆਂ ਘੈਂਟ, ਚਾਹ ਕੌਫੀ। ਜੇ ਕਿਤੇ ਘੱਟ ਟਾਈਮ ਹੋਵੇ, ਵੈਸੇ ਤਾਂ ਆਪਾਂ ਲੱਕੀ ਦੇ ਹੀ ਖੜਨਾ ਹੁੰਦਾ। ਜਿਵੇਂ ਹੁਣ ਅੱਜ ਥੋੜਾ ਜਿਹਾ ਸਾਡੇ ਹਿਸਾਬ ਨਾਲ ਲੇਟ ਆ ਵੀ ਸਵੇਰੇ ਉੱਠਣ 'ਚ ਗਲਤੀ ਹੋ ਗਈ ਹੈ ਨਾ। ਤੇ ਇਹ ਭਾਨੂ ਦੀਆਂ ਆਹ ਆਉਂਦੀਆਂ ਨੇ ਇੱਥੇ ਬੱਸਾਂ, ਟੂਰਿਸਟ ਕਾਰਾਂ ਕੂਰਾਂ ਵਾਲੇ ਸਾਰੇ ਰੁਕਦੇ ਆ। ਚਾਹ ਕੌਫੀ ਵਧੀਆ ਹੁੰਦੀ ਆ ਤੇ ਇਹਦੇ ਮਿੱਠਾ ਮੁੱਠਾ ਮਿਲਕ ਕੇਕ, ਮਠਿਆਈ ਵਗੈਰਾ ਸਭ ਕੁਛ ਕਲੀਨ ਸਾਫ ਸੁਥਰਾ ਮਿਲਦਾ ਹਨ। ਇੱਥੇ ਖੜੇ ਸੀ, ਬਸ ਕੌਫੀ ਦੋ ਕੱਪ ਲਿਆਂਦੇ ਤੇ ਦੋ ਦੋ ਪੀਸ ਮਿੱਠੇ ਦੇ। ਹੁਣ ਬਹਿਨੇ ਆ ਸੀਟ ਤੇ ਥੋੜ੍ਹੇ ਜਿਹੇ ਦੁਬਾਰਾ ਐਕਟਿਵ ਹੋ ਕੇ, ਕਿਉਂਕਿ ਜਿੱਥੋਂ ਰੋਟੀ ਖਾ ਕੇ ਤੁਰੇ ਆ ਨਾ, ਹੁਣ ਥੋੜ੍ਹੀ ਜਿਹੀ ਪਿੱਛੋਂ ਰੂਪਨਗੜ੍ਹ ਤੋਂ ਮੈਨੂੰ ਥੋੜ੍ਹੀ ਜਿਹੀ ਨੇਸਤੀ ਪੈਣ ਲੱਗ ਗਈ ਸੀ। ਫਿਰ ਮੈਂ ਕਿਹਾ ਯਾਰ ਵੀ ਲੱਕੀ ਤਾਂ ਹਲੇ ਤਿੰਨ ਕਿਲੋਮੀਟਰ ਬਾਅਦ ਆਊਗਾ, ਉਦੋਂ ਪਹਿਲਾਂ ਹੀ ਬ੍ਰੇਕ ਮਾਰ ਤੂੰ ਕਿਹੜਾ ਜਿਹਾ। ਕਿਸ਼ਨਗੜ੍ਹ ਬਾਜ਼ਾਰ ਜਿਹਾ ਕਰਤਾ ਪਾਰ ਦੁਕਾਨਾਂ ਵਾਲਾ, ਚੜ੍ਹਨ ਲੱਗੇ ਆ ਹੁਣ ਸਵਰਨਿਕ ਚਤੁਰਭੁਜ ਤੇ। ਸਾਡੇ ਦੋ ਬਲਬ, ਇੱਕ ਤਾਂ ਮੇਨ ਹੈਡਲਾਈਟ ਦਾ ਇੱਕ ਪਾਰਟ ਹੀ ਜਗਦਾ, ਤੇ ਦੋ ਜਿਹੜੀਆਂ ਛੋਟੀਆਂ ਹੁੰਦੀਆਂ ਧੁੰਦ ਵਾਲੀਆਂ ਲਾਈਟਾਂ, ਉਹਨਾਂ ਚੋਂ ਇੱਕ ਚੱਲ ਨਹੀਂ ਰਹੀ ਕੱਲ੍ਹ ਦੀ, ਤੇ ਦੋ ਕੌਲੇ ਸੀ, ਕੌਲਿਆਂ ਚੋਂ ਇੱਕ ਅਸੀਂ ਪਹਿਲਾਂ ਹੀ ਖੋਲ੍ਹ ਕੇ ਰੱਖਿਆ, ਟੁੱਟ ਗਿਆ ਸੀ, ਇੱਕ ਕੌਲਾ ਰਾਤ ਮਾਨਸੇ ਸਿੱਟਤਾ।
ਇੱਕ ਰਾਤ ਮਾਨ ਤੇ ਗਿਰ ਗਿਆ।
ਲਾਈਟ ਡਿਮ ਆ, ਹੁਣ ਰੁਕੇ ਤਾਂ ਨਹੀਂ। ਭਰਾ ਕਹਿੰਦਾ ਵੀ ਜੇ ਆਪਾਂ ਰੁਕ ਗਏ, ਮਾਲ ਹੈਗਾ ਸਾਡੇ ਕੋਲੇ ਘੰਟਿਆਂ ਦਾ ਹਨਾ, ਵੀ ਫੇਰ ਪਹੁੰਚਿਆ ਨਹੀਂ ਜਾਣਾ। ਕਹਿੰਦਾ ਹੁਣ ਆਹ ਰੋਡ ਤੇ ਤਾਂ ਨੀਮਚ ਇੰਦੌਰ ਤੱਕ ਉੱਤੇ ਹੀ ਲਾਈਟ ਬਹੁਤ ਆ, ਇੱਥੋਂ ਹੁਣ ਚਤੌੜ ਤੋਂ ਲਾ ਲਓ ਤੁਸੀਂ ਨਿੰਮਬੇੜੇ ਤੱਕ ਤਾਂ ਇਹਦੇ ਉੱਤੇ ਹੀ ਲਾਈਟਾਂ ਹੀ ਲਾਈਟਾਂ ਨੇ, ਵੀ ਕੋਈ ਜ਼ਿਆਦਾ ਦਿੱਕਤ ਆਉਣੀ ਨਹੀਂ। ਤੇ ਕਿਸ਼ਨਗੜ੍ਹ ਨਿਕਲਿਆਂ ਨੂੰ ਹੋ ਗਏ ਦਸ ਕੁ ਕਿਲੋਮੀਟਰ। ਤੇ ਇਹ ਜਿਹੜਾ ਰੋਡ ਹੈਗਾ ਬਈ, ਇਹਦੇ ਤੇ ਲਾਈਟਾਂ ਹੈਗੀਆਂ ਗੱਡੀ ਦੀਆਂ, ਨਹੀਂ ਹੈਗੀਆਂ। ਇਹਦੇ ਤੇ ਥੱਲੇ ਤੁਹਾਨੂੰ ਹਰੇਕ ਚੀਜ਼ ਪਈ, ਨਟ ਬੋਲਟ ਸਭ ਕੁਝ ਦਿਖਦਾ, ਪੂਰਾ ਵਧੀਆ ਰੋਡ ਹੈ।
ਸਾਢੇ ਨੌ ਵਜੇ ਖੜ੍ਹੇ ਹਾਂ ਬੰਦਨਵਾੜੇ ਤੇ ਆਹ ਢਾਬਾ ਵਧੀਆ ਹੈਗਾ ਤੇ ਰੋਟੀ ਰਾਟੀ ਜਮਾਂ ਪੂਰੀ ਨਜ਼ਾਰੇਦਾਰ ਬਣਾਉਂਦੇ ਆ ਇਹ। ਹੁਣ ਰੋਟੀਆਂ ਦੋ ਨੂੰ ਮਲਾਈ ਲਵਾਉਣੀ ਸੀ, ਇਸ ਕਰਕੇ ਇੱਥੇ ਖੜ੍ਹੇ ਹਾਂ।
ਲਓ ਜੀ ਮਿੱਤਰੋ, ਵੱਜ ਗਏ ਆ ਪੂਰੇ ਸਹੀ ਢਾਈ, ਤੇ ਅਸੀਂ ਆ ਗਏ ਆ ਮਲਹਾਰਗੜ੍ਹ ਤੋਂ ਪੰਜ ਛੇ ਕਿਲੋਮੀਟਰ ਪਿੱਛੇ ਆ ਸਾਂਵਰੀਆ ਸੇਠ ਢਾਬਾ, ਕਿਉਂਕਿ ਹੁਣ ਨੀਂਦ ਆਉਣ ਲੱਗ ਗਈ ਸੀ। ਇੱਕ ਅੱਧੀ ਵਾਰੀ ਥੋੜ੍ਹੀ ਜਿਹੀ ਹੰਪ ਟੱਪ ਗਈ ਗੱਡੀ, ਫਿਰ ਸੋਚਿਆ ਵੀ ਚੱਲ ਹੁਣ ਲਾ ਲਈਏ ਸਾਈਡ ਤੇ। ਚਲੋ ਠੀਕ ਆ, ਮਿਲਦੇ ਆ। ਹਾਂਜੀ, ਗੁੱਡ ਮਾਰਨਿੰਗ ਮਿੱਤਰੋ ਪਿਆਰਿਓ। ਜੀਰਨ ਕੋਲੇ ਰੁਕੇ ਹੋਏ ਸੀ ਰਾਤ ਦੇ, ਰਾਤ ਦੇ ਨਹੀਂ ਮਤਲਬ ਸਵੇਰੇ ਢਾਈ ਕੁ ਵਜੇ ਦੇ, ਤੇ ਹੁਣ ਚੱਲ ਪਏ ਆ ਜੀ। ਗੁੱਡ ਮਾਰਨਿੰਗ ਮਿੱਤਰੋ ਪਿਆਰਿਓ। ਰਾਤ ਰੁਕ ਗਏ ਸੀਗੇ, ਸਵੇਰੇ ਜੇ ਮਤਲਬ ਢਾਈ ਕੁ ਵਜੇ ਅਸੀਂ ਪਿੱਛੇ ਢਾਬਾ ਆਉਂਦਾ, ਹਲੇ ਪਿਪਲੀਆ ਮੰਡੀ ਤੋਂ ਪਿੱਛੇ ਆ ਥੋੜ੍ਹੇ ਜਿਹੇ, ਜੀਰਨ ਆਉਂਦਾ ਇੱਕ ਕਸਬਾ ਜਿਹਾ, ਪਿੰਡ ਜਿਹਾ, ਉੱਥੇ ਕੁ ਰੁਕੇ ਹੋਏ ਸੀ। ਚੱਲ ਪਏ ਆ ਹੁਣ ਨੌ ਕੁ ਵਜੇ ਆ। ਪਰਮਾਤਮਾ ਸੁੱਖ ਸ਼ਾਂਤੀ ਰੱਖੇ ਵੀ ਸ਼ਾਮ ਨੂੰ ਖਾਲੀ ਹੋ ਜੇ ਅੱਜ ਜਾ ਕੇ। ਮੰਦਸੌਰ ਹਲੇ ਪੈਂਤੀ ਸੈਂਤੀ ਕਿਲੋਮੀਟਰ ਪਿਆ। ਗੁੱਡ ਮਾਰਨਿੰਗ ਮਿੱਤਰੋ ਪਿਆਰਿਓ। ਖੜਾ ਹੈਗਾ ਮੈਂ ਪਿਪਲੀਆ ਮੰਡੀ ਕੋਲੇ, ਤੇ ਰੁਕੇ ਸੀ ਮਾੜਾ ਜਿਹਾ ਬ੍ਰੇਕ ਲੈਣ। ਵੈਸੇ ਤਾਂ ਕੱਢਿਆ ਤਾਂ ਹਲੇ ਪੈਂਤੀ ਚਾਲੀ ਕਿਲੋਮੀਟਰ ਹੀ ਆ। ਤੇ ਇੱਥੇ ਚਾਹ ਕੌਫੀ ਜੀ ਮਾੜੀ ਜਿਹੀ ਲਈ, ਦੁਕਾਨਾਂ ਜਿਹੀਆਂ ਆਉਂਦੀਆਂ ਨੇ, ਛੋਟਾ ਜਿਹਾ ਕਸਬਾ ਜਿਹਾ ਆਉਂਦਾ, ਉੱਥੇ ਰੁਕੇ ਸੀ। ਇਹ ਕਿਹੜਾ ਕਸਬਾ ਵੀ ਉਹ ਆ ਮਲਹਾਰਗੜ੍ਹ, ਬੜਾ ਮਸ਼ਹੂਰ ਆ ਜੀ।
ਲੋ ਜੀ।
ਸੂਰਜ ਦੀ ਮੱਠੀ ਮੱਠੀ ਧੁੱਪ, ਆਹਾ ਹਾ ਹਾ ਹਾ, ਥੋੜੀ ਜਿਹੀ ਠੰਡੀ ਠੰਡੀ ਵਗਦੀ ਹਵਾ, ਨਜ਼ਾਰਾ ਆਈ ਜਾਂਦਾ, ਨਜ਼ਾਰਾ ਜਾਈ ਜਾਂਦਾ। ਬਾਈਪਾਸ ਪਾਰਟੀ ਨਾਲ ਗੱਲ ਹੋਈ ਨਹੀਂ ਹਲੇ, ਉਹਨਾਂ ਨੇ ਕਿਹਾ ਸੀ ਸਾਨੂੰ ਉੱਥੋਂ ਈਵੇ ਬਿੱਲ ਦਿੱਤੇ ਸੀਗੇ ਅਠਤਾਲੀ ਆਵਰ ਦੇ। ਅਠਤਾਲੀ ਆਵਰ ਰਾਤ ਨੂੰ ਬਾਰਾਂ ਵਜੇ ਹੋਣੇ ਆ, ਹਾਲੇ ਦਿਨ ਦੇ ਗਿਆਰਾਂ ਵਜੇ ਆ। ਆਪਾਂ ਰਹਿ ਗਏ ਆ ਜੀ ਦੋ ਸੌ ਕਿਲੋਮੀਟਰ ਲੋਕੇਸ਼ਨ ਤੋਂ। ਪਰਮਾਤਮਾ ਸੁੱਖ ਰੱਖੇ, ਚਲੋ ਰਾਤ ਤੱਕ ਖਾਲੀ ਹੋਊਗੀ। ਲੋਕੇਸ਼ਨ ਵੀ ਪੂਰੀ ਘੈਂਟ ਬਣਦੀ ਆ ਮੰਦਸੌਰ ਬਾਈਪਾਸ ਤੇ ਆ ਕੇ। ਦੇਖੋ, ਇਹ ਮੇਰਾ ਖਿਆਲ ਆ ਚੰਬਲ ਨਦੀ ਕ੍ਰੋਸ ਕਰਦੀ ਆ ਇੱਥੋਂ ਦੀ। ਦੇਖਿਓ ਵਿਊ ਕਿਵੇਂ ਇੱਧਰੋਂ ਗੱਡੀ ਡਾਊਨ ਜਾਣੀ ਆ ਤੇ ਉਹ ਉੱਧਰ ਸਾਹਮਣੇ ਚੜ੍ਹਨ ਵਾਲੀਆਂ ਦੇਖ ਰਹੀਆਂ ਨੇ। ਇਹ ਖਾਸਾ ਦੋ ਢਾਈ ਕਿਲੋਮੀਟਰ ਸਿੱਧੀ ਨਿਗਾਹ ਜਾਂਦੀ ਆ, ਬਹੁਤ ਸੋਹਣਾ ਲੱਗਦਾ ਹੁੰਦਾ। ਇਹ ਆ ਜੀ ਦਲੌਦਾ, ਦਲੌਦੇ ਦਾ ਬਾਜ਼ਾਰ ਅਸੀਂ ਕਰ ਰਹੇ ਹਾਂ ਪਾਰ। ਹਜੇ ਵੱਜੇ ਹੋਣਗੇ ਮੇਰਾ ਖਿਆਲ ਆ ਗਿਆਰਾਂ ਕਿ ਗਿਆਰਾਂ ਕੀ ਵੱਜੇ ਆ ਜੀ?
ਨਾ ਗਿਆਰਾਂ ਵੀ ਨਹੀਂ ਵਜੇ, ਦਸ ਵਜੇ ਆ।
ਹਜੇ ਦਸ ਵਜੇ ਆ ਜੀ। ਤੇ ਦਲੌਦਾ ਪਾਰ ਕਰਤਾ ਦਸ ਕੁ ਵਜੇ। ਹਜੇ ਮਾਰਕੀਟਾਂ ਖੁੱਲੀਆਂ ਨਹੀਂ, ਪਤਾ ਨਹੀਂ ਵੈਸੇ ਤਾਂ ਕਿ ਸਾਇਰੇ ਵੀ ਖੁੱਲ੍ਹ ਜਾਂਦਾ ਕੋਈ, ਅੱਜ ਇਹਨਾਂ ਦਾ ਦਿਨ ਸੋਧਣਾ ਹੋਵੇ। ਮੈਂ ਪਿਛਲੇ ਬਾਜ਼ਾਰ ਵੀ ਦੇਖਿਆ, ਬਹੁਤ ਘੱਟ ਮਾਰਕੀਟ ਖੁੱਲ੍ਹੀ ਆ ਅੱਜ, ਕਿਉਂਕਿ ਟਾਈਮ ਵੀ ਦੁਪਹਿਰ ਦਾ ਹੋਣ ਵਾਲਾ, ਦਸ ਤਾਂ ਵੱਜ ਗਏ, ਧੁੱਪ ਪੂਰੀ ਖਿੜੀ ਹੋਈ ਆ। ਇੱਥੇ ਤਾਂ ਫਿਰ ਆਏ ਆ ਵੀ ਰੋਡ ਦੇ ਨਾਲ ਨਾਲ ਹਨਾ, ਜਿਵੇਂ ਜਿਵੇਂ ਇਹਨਾਂ ਦਾ ਬਿੱਗਾ ਬਿੱਗਾ ਦੋ ਦੋ ਬਿੱਗੇ ਐ ਸਾਰਾ ਰੋਡ ਤੋਂ ਦਿਖਣ ਲੱਗ ਜਾਂਦਾ, ਜਿਹਨੂੰ ਉਹ ਕਹਿੰਦੇ ਹੁੰਦੇ ਆਪਾਂ ਦਰਦਾਂ ਦੀ ਦਵਾਈ। ਤੇ ਵੈਸੇ ਹਲੇ ਟਾਈਮ ਲੱਗੂਗਾ ਇਹਨੂੰ, ਮਹੀਨਾ ਖੰਡ ਮੇਰਾ ਖਿਆਲ ਆ ਦੋ ਮਹੀਨੇ ਲੱਗ ਜਾਣਗੇ। ਏਰੀਆਂ 'ਚ ਰੋਡ ਦੇ ਦੋਨੋਂ ਪਾਸੇ ਜਾਣੀ ਜਿੱਥੇ ਜਿੱਥੇ ਨਿਗਾਹ ਜਾਂਦੀ ਆ ਸਾਰੇ ਪਾਸੇ ਦਿਖਣ ਲੱਗ ਜਾਂਦਾ ਹੁੰਦਾ। ਬਾਕੀ ਆ ਦਿਨ ਜੇ ਹੁੰਦੇ ਆ ਇਹਨਾਂ ਦੇ ਫਰਵਰੀ ਮਾਰਚ, ਮਾਰਚ ਦੇ ਐਂਡ ਮੈਂ ਕਹਿੰਦਾ ਅਪ੍ਰੈਲ 'ਚ ਖੇਤ ਖਾਲੀ ਹੋ ਕੇ ਵਾਹ ਵੂਹ ਦਿੰਦੇ ਆ। ਆਹ ਬ੍ਰਿਜ ਆਉਂਦਾ ਜਿਹਨੂੰ ਦਲੌਦਾ ਰੇਲ ਕਹਿੰਦੇ ਆ, ਇਹਦੇ ਥੱਲੇ ਦੀ ਰੇਲ ਪਾਰ ਹੁੰਦੀ ਆ। ਆਹ ਪਟੜੀ ਨਾ ਦੋਨੇ ਪਾਸੇ ਕਈ ਕਿਲੋਮੀਟਰ ਤੱਕ ਇਹ ਚੱਲੀ ਜਾਂਦੀ ਆ। ਇੱਥੇ ਮੇਰਾ ਖਿਆਲ ਆ ਲੋਕਲ ਟ੍ਰੇਨ ਹੀ ਚੱਲਦੀ ਹੋਊ, ਕਿਉਂਕਿ ਜ਼ਿਆਦਾ ਵੱਡੀਆਂ ਟ੍ਰੇਨਾਂ ਕਦੇ ਦੇਖੀਆਂ ਨਹੀਂ। ਤੇ ਜਿੰਨੀ ਵਾਰ ਵੀ ਹੁਣ ਆਪਾਂ ਨੂੰ ਖਾਸ ਚਿਰ ਹੋ ਗਿਆ ਆਉਂਦਿਆਂ ਨੂੰ। ਇੱਧਰ ਕੁਛ ਤਿੰਨ ਚਾਰ ਪੰਜ ਡੱਬਿਆਂ ਵਾਲੀ, ਤੇ ਡੱਬਿਆਂ ਦੇ ਸਾਈਜ਼ ਵੀ ਆਮ ਨਾਲੋਂ ਥੋੜ੍ਹੇ ਜਿਹੇ, ਜਿਹੜੀਆਂ ਬੋਗੀਆਂ ਨੇ ਉਹ ਥੋੜ੍ਹੀਆਂ ਚੌੜਾਈ ਦੇ ਵਿੱਚ ਘੱਟ ਨੇ ਹਨਾ। ਇੱਥੇ ਲੋਕਲ ਟ੍ਰੇਨ ਇਹ ਚੱਲਦੀ ਆ। ਇਹ ਆ ਗਿਆ ਦਲੌਦਾ ਰੇਲ ਦਾ ਬ੍ਰਿਜ। ਮਤਲਬ ਕਾਫੀ ਇਕੱਠੇ ਆ ਇਹ ਏਰੀਆ, ਹਵਾ ਤੇਜ਼ ਹਵਾ ਜਾਂ ਬਾਰਾਂ ਮਹੀਨੇ ਹਵਾ ਵਗਣ ਵਾਲਾ ਏਰੀਆ ਇਹ।
ਬਾਬੇ ਵਾਲੇ ਬਾਪੂ ਵਾਲੇ ਢਾਬੇ ਤੇ ਆ, ਤੇ ਅੱਜ ਸਵੇਰ ਦੇ ਗੱਲਾਂ ਕਰਦੇ ਹੁੰਦੇ ਸੀ। ਬਾਈ ਇੰਦਰਜੀਤ ਕਹਿੰਦਾ ਵੀ ਯਾਰ ਨੱਚਣ ਨੂੰ ਜੀ ਕਰਦਾ, ਜੇ ਕਿਸੇ ਦੀ ਬਰਾਤ ਬਰੂਤ ਮੂਹਰੇ ਆ ਗਈ, ਕਹਿੰਦਾ ਰੋਕ ਲਈ ਵੀ ਆਪਾਂ ਨੱਚਣਾ, ਚਾਹੇ ਦੋ ਗੇੜੇ ਦੇ ਕੇ ਆਈਏ। ਲਓ ਜੀ, ਬਾਬੇ ਦੇ ਕਹਿੰਦਾ ਮਿਊਜ਼ਿਕ ਚੱਲਦਾ, ਦੇਖੋ ਫਿਰ ਡਾਂਸ ਬਾਈ ਦਾ।
ਹਾਂ, ਫੇਰ ਸਹੀ ਹੈ, ਦਾਰੂ ਦੂਰੂ ਦਾਰੂ ਦੂਰੂ ਪੀ ਕੇ।
ਆ ਜਾ। ਸਾਡੀ ਤਾਂ ਮਿੱਤਰੋ ਇੰਜੋਇਮੈਂਟ ਇਹੀ ਹੁੰਦੀ ਹੈ, ਜਿੱਥੇ ਦਿਲ ਕਰਿਆ ਦੋ ਮਿੰਟ ਮਨ ਪਰਚਾਵਾ ਹੀ ਹੁੰਦਾ, ਕਿਉਂਕਿ ਮੋਸਟਲੀ ਟਾਈਮ ਤਾਂ ਘਰੋਂ ਬਾਹਰ ਹੀ ਨਿਕਲ ਜਾਂਦਾ ਹੈਗਾ ਜੀ। ਇਹ ਲਾਸਟ ਵੀਕ ਤਕਰੀਬਨ ਐਂਡ ਹੀ ਆ, ਉਨੱਤੀ ਅੱਜ ਹੋ ਗਈ ਆ, ਤੇ ਕਣਕਾਂ ਤਕਰੀਬਨ ਐਮਪੀ ਦੇ ਵਿੱਚ, ਇਹ ਮੰਦਸੌਰ ਰਤਲਾਮ ਦੇ ਕੋਲੇ ਕਣਕਾਂ ਤਕਰੀਬਨ ਮੇਰੇ ਹਿਸਾਬ ਨਾਲ ਦਸ ਤੋਂ ਪੰਦਰਾਂ ਦਿਨਾਂ ਨੂੰ ਰੰਗ ਵਟਾ ਜਾਣਗੀਆਂ। ਰੈਡੀ ਖੜੀ ਆ, ਅੱਗੇ ਵਾਲੀਆਂ ਗੱਲਾਂ ਨਹੀਂ ਹੈ, ਪੂਰੀ ਜੰਮ ਹੁਣ ਫਸਲ ਹੁੰਦੀ ਆ ਐਮਪੀ ਦੇ ਵਿੱਚ ਵੀ। ਆ ਇੱਥੇ ਮਗਰ ਵੀ ਦਿਖ ਰਹੇ ਆ ਚਿੱਟੇ ਚਿੱਟੇ ਫੁੱਲ ਨਾਲ ਢਾਬੇ ਦੇ। ਖੜੇ ਤਾਂ ਸੀਗੇ ਢਾਬੇ ਤੇ ਪਰੌਠਾ ਖਾਣ, ਤੇ ਮਗਰ ਆਇਆ ਮੈਂ, ਕਣਕ ਦਿਖੀ ਵਧੀਆ, ਉਹਦੀ ਵੀਡੀਓ ਬਣਾਈ, ਤੇ ਨਾਲ ਹੀ ਪਤੰਦਰ ਦਾ ਵੀ ਲੱਗਿਆ ਸਮਾਨ। ਨਿਗਾਹ ਗਈ, ਮੈਂ ਕਿਹਾ ਯਾਰ ਇਹ ਤਾਂ ਤੁਹਾਡੇ ਗੁਆਂਢ ਹੀ ਆ। ਕਹਿੰਦੇ ਯਾਰ ਬੜਾ ਸਟ੍ਰਿਕਟਲੀ ਹੁੰਦਾ, ਐਂਟਰੀ ਕਰਨ ਨਹੀਂ ਦਿੰਦੇ ਖੇਤ ਵਾਲੇ, ਚਾਹੇ ਨਾਲ ਹੀ ਆ ਇਹਨਾਂ ਦੇ, ਹੈ ਤਾਂ ਗੁਆਂਢੀ ਹੋਈ ਆ, ਬੰਦੇ ਬੰਦੇ ਦਾ ਫਰਕ ਹੁੰਦਾ। ਆਪਾਂ ਕਦੇ ਗਏ ਨਹੀਂ ਨੇੜੇ, ਮੈਂ ਤਾਂ ਉੱਦਾਂ ਸੋਚਦਾ ਸੀ ਵੀ ਨੇੜਿਓਂ ਜਾ ਕੇ ਦੇਖੀਏ ਤਾਂ ਕਿੱਦਾਂ ਦਾ ਹੁੰਦਾ। ਉਹ ਕਹਿੰਦਾ ਨਹੀਂ ਯਾਰ ਬੰਦਾ ਵਧੀਆ ਨਹੀਂ ਹੈਗਾ ਬਹੁਤਾ। ਪਰ ਆਹ ਦੇਖ ਲਓ, ਆ ਜਮਾਂ ਹੀ ਨਾਲ ਆ ਰੋਡ ਦੇ, ਹਨਾ। ਇੱਥੇ ਹਰ ਜਗ੍ਹਾ ਪਹਿਲਾਂ ਵੀ ਕਲਿੱਪ ਬਣਾਇਆ ਇੱਕ ਵੀਹ ਕੁ ਕਿਲੋਮੀਟਰ ਪਿੱਛੇ, ਇਹ ਰੋਡ ਦੇ ਆਲੇ ਦੁਆਲੇ ਇਦਾਂ ਹੀ ਦਿਖਦੇ ਆ ਚਿੱਟੇ ਫੁੱਲ ਵਿੱਘੇ ਵਿੱਘੇ। ਬਸ ਪਰਮਿਸ਼ਨ ਇਹਨਾਂ ਨੂੰ ਇੰਨੀ ਕੁ ਮਿਲਦੀ ਆ, ਆ ਜਿੰਨੀ ਕੁ ਜਗ੍ਹਾ ਹੈਗੀ ਇੱਕ ਨਾਮ ਤੇ, ਪਤਾ ਨਹੀਂ ਇੱਕ ਜ਼ਮੀਨ ਤੇ, ਕਿਵੇਂ ਵੀ ਆ ਸਿਸਟਮ, ਬਸ ਇੰਨੀ ਕੁ ਜਗ੍ਹਾ ਦੀ ਪਰਮਿਸ਼ਨ ਮਿਲਦੀ ਹੁੰਦੀ ਆ ਇਹਨਾਂ ਨੂੰ ਇੱਕ ਬੰਦੇ ਨੂੰ ਬੀਜਣ ਦੀ।